ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਸੀਗੀ ਕੜੀ ਬਣਾਉਣ, ਮੈਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰੀਏ। ਕੜੀ ਬਣਾਉਣ ਲਈ ਸਮਾਨ ਜਿਹੜਾ ਸਾਨੂੰ ਚਾਹੀਦਾ, ਲੱਸੀ, ਬੇਸਣ ਤੇ ਮਸਾਲੇ, ਨਮਕ, ਹਲਦੀ, ਮਿਰਚ ਜੋ ਵੀ ਹੈ, ਦੇਗੀ ਮਿਰਚ, ਹਰੀ ਮਿਰਚ, ਮੇਥੇ, ਅਜਵਾਇਣ, ਹਿੰਗ, ਆਲੂ ਤੇ ਆ ਪਿਆਜ਼, ਅਦਰਕ ਤੜਕਾ ਲਾਉਣ ਲਈ, ਠੀਕ ਹੈ ਜੀ, ਤੇ ਆ ਜੀਰਾ। ਇਹ ਵਾਲੇ ਸਾਰੇ ਮਟੀਰੀਅਲ ਆਪਾਂ ਨੂੰ ਕੜੀ ਬਣਾਉਣ ਲਈ ਚਾਹੀਦੇ ਆ। ਹੁਣ ਆਪਾਂ ਇਹਦੇ 'ਚ ਇੱਕ ਕੌਲੀ ਬੇਸਨ ਪਾਵਾਂਗੇ।
ਵਿੱਚ ਤਾਂ ਨਹੀਂ
ਦੇਗੀ ਮਿਰਚ, ਨਮਕ, ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਆਪਾਂ ਨੇ ਹਰੀ ਮਿਰਚ ਵੀ ਪਾਉਣੀ ਹੈ, ਇਸ ਕਰਕੇ ਮਿਰਚ ਥੋੜ੍ਹੀ ਹਿਸਾਬ ਨਾਲ ਪਾਵਾਂਗੇ। ਮਸਾਲਾ ਜਿਹੜਾ ਗਰਮ ਮਸਾਲਾ ਹੈ ਆਪਾਂ ਬਾਅਦ 'ਚ ਪਾਵਾਂਗੇ। ਹੁਣ ਆਪਾਂ ਇਹਨੂੰ ਨਾ ਮਿਕਸ ਕਰ ਲੈਣਾ ਚੰਗੀ ਤਰ੍ਹਾਂ ਨਾਲ। ਇੱਦਾਂ ਇਹਨੂੰ ਆਪਾਂ ਨੇ ਨਾ ਮਿਕਸ ਕਰ ਲੈਣਾ, ਇੱਦਾਂ ਚੰਗੀ ਤਰ੍ਹਾਂ ਨਾਲ ਇਹਨੂੰ ਮਿਕਸ ਕਰ ਲੈਣਾ ਵੀ ਇਹਦੇ 'ਚ ਨਾ ਆ ਗੱਠਾਂ ਜਿਹੀਆਂ ਨਾ ਰਹਿਣ। ਆਹ ਦੇਖੋ ਜੀ, ਆਪਾਂ ਇਹਨੂੰ ਮਿਕਸ ਕਰ ਲਿਆ। ਹੁਣ ਆਪਾਂ ਸਾਰੇ ਮਟੀਰੀਅਲ ਨੂੰ ਇਹਦੇ ਵਿੱਚ ਪਾ ਦਾਂਗੇ ਤੇ ਇਹਨੂੰ ਰਿੱਝਣ ਲਈ ਰੱਖ ਦਾਂਗੇ 2.5 ਘੰਟੇ, 2-2.5 ਘੰਟੇ, ਕਿਉਂਕਿ ਕੜੀ ਜਿੰਨੀ ਕੜ੍ਹਦੀ ਹੈ ਨਾ, ਓਨੀ ਹੀ ਜ਼ਿਆਦਾ ਟੇਸਟੀ ਬਣਦੀ ਹੈ। ਇਹ ਜਿਹੜਾ ਮਟੀਰੀਅਲ ਥੋੜ੍ਹਾ ਗਾੜਾ ਸੀਗਾ, ਇਸ ਕਰਕੇ ਮੈਂ ਇਹਦੇ 'ਚ ਪਾਣੀ ਵੀ ਐਡ ਕਰ ਲਿਆ। ਆਹ ਦੇਖੋ ਜੀ, ਹੁਣ ਇਹ 2 ਘੰਟੇ ਪੂਰੇ ਚੰਗੀ ਤਰ੍ਹਾਂ ਨਾਲ ਰਿੱਝੂਗੀ। ਓਨਾ ਟਾਈਮ ਆਪਾਂ ਨੇ ਜਿਹੜੇ ਆਪਣਾ ਇਹ ਮਸਾਲੇ, ਪਿਆਜ਼, ਅਦਰਕ, ਹਰੀ ਮਿਰਚ ਵਗੈਰਾ ਜੋ ਵੀ ਹੈ, ਇਹਦਾ ਆਪਾਂ ਇੱਕ ਸਾਈਡ 'ਤੇ ਤੜਕਾ ਤਿਆਰ ਕਰਾਂਗੇ। ਆਹ ਦੇਖੋ ਜੀ, ਆਪਣਾ ਤੇਲ ਤਿਆਰ ਹੋ ਰਿਹਾ।
ਇਹ ਮਸਾਲੇ ਮੈਂ ਤੜਕਾ ਲਾਉਣ ਲਈ ਯੂਜ਼ ਕਰਾਂਗੀ। ਜਿਹੜੀ ਅਜਵਾਇਣ ਹੈ ਨਾ, ਇਹ ਕੜੀ ਹੁੰਦੀ ਹੈ ਨਾ ਆਪਣੀ, ਇਹ ਬੈ ਵੀ ਕਹਿੰਦੇ ਕਰਦੀ ਹੈ। ਇਸ ਕਰਕੇ ਜਿਹੜੇ ਮਸਾਲੇ ਪਾਉਣੇ ਜ਼ਰੂਰੀ ਹੁੰਦੇ ਆ। ਸੋ ਤੇਲ ਹੋ ਗਿਆ। ਆ ਲਓ ਜੀ, ਇਹਦੇ ਵਿੱਚ ਮੈਂ ਪਾ ਲਿਆ ਆਪਣਾ ਜੀਰਾ ਤੇ ਮੇਥੇ ਤੇ ਲਸਣ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਹਿਲਾਵਾਂਗੇ। ਬਰਾਊਨ ਬਰਾਊਨ ਹੋ ਗਿਆ ਇਹ। ਆਹ ਦੇਖੋ ਜੀ, ਮੈਂ ਇਹ 'ਚ ਪਿਆਜ਼ ਪਾ ਲਏ। ਹੁਣ ਆਪਾਂ ਪਿਆਜ਼ਾਂ ਨੂੰ ਭੁੰਨਾਂਗੇ ਚੰਗੀ ਤਰ੍ਹਾਂ ਨਾਲ। ਤੇ ਜਿਹੜੀ ਅਜਵਾਇਣ ਆ ਨਾ, ਜਾਂ ਤਾਂ ਤੁਸੀਂ ਇਹਦੇ ਵਿੱਚ ਹੀ ਪਾ ਲਓ ਜਾਂ ਫਿਰ ਇਹਦੇ ਵਿੱਚ ਐਡ ਕਰ ਲਓ। ਇਹ ਤੁਹਾਡੀ ਚੋਇਸ ਆ, ਤੁਸੀਂ ਕਿੱਦਾਂ ਪਾਉਣਾ। ਹੁਣ ਆਪਾਂ ਇਹਨਾਂ ਨੂੰ ਭੁੰਨਾਂਗੇ ਚੰਗੀ ਤਰ੍ਹਾਂ ਨਾਲ। ਇਹਦੇ ਵਿੱਚ ਆਪਾਂ ਹਿੰਗ ਵੀ ਐਡ ਕਰ ਲਾਂਗੇ। ਆ ਦੇਖੋ, ਆਪਣਾ ਜਿਹੜਾ ਪਿਆਜ਼ ਹੈ ਬਰਾਊਨ ਬਰਾਊਨ ਹੋ ਗਏ। ਤੇ ਇਹਦੇ 'ਚ ਆਪਾਂ ਹੁਣ ਆਲੂ ਵੀ ਐਡ ਕਰ ਲਾਂਗੇ। ਆਲੂ ਜ਼ਿਆਦਾ ਮੋਟੇ ਨਹੀਂ ਚਾਹੀਦੇ, ਥੋੜ੍ਹੇ ਬਰੀਕ ਬਰੀਕ ਹੀ ਪਾਉਣੇ ਆਪਾਂ। ਥੋੜ੍ਹਾ ਜਿਹਾ ਆਪਾਂ ਇਹਦੇ 'ਚ ਨਮਕ ਐਡ ਕਰ ਲਾਂਗੇ। ਆਹ ਦੇਖੋ ਜੀ, ਆਪਣਾ ਮਸਾਲਾ ਤਿਆਰ ਹੋ ਰਿਹਾ ਹੁਣ, ਜਿਹੜਾ ਆਪਾਂ ਕੜੀ 'ਚ ਪਾਉਣਾ। ਠੀਕ ਹੈ ਜੀ। ਤੇ ਆ ਮੇਰੇ ਕੋਲ ਨਾ ਲਾਲ ਮਿਰਚ ਸੀਗੀ, ਇਹਨੂੰ ਮੈਂ ਉੱਤੋਂ ਕੱਟ ਲਗਾ ਲਿਆ ਇੱਦਾਂ। ਇਹ ਵੀ ਆਪਾਂ ਇਹਦੇ ਵਿੱਚ ਹੀ ਪਾ ਲਾਂਗੇ, ਥੋੜ੍ਹੀ ਫਰਾਈ ਹੋ ਜਾਵੇ। ਤੇ ਆ ਹਰੀ ਮਿਰਚ। ਬਸ ਇਹਨੂੰ ਇੱਦਾਂ ਫਰਾਈ ਕਰਦੇ ਰਹਿਣਾ ਚੰਗੀ ਤਰ੍ਹਾਂ ਨਾਲ, ਮਿਕਸ ਹੋ ਜਾਏ। ਇਹਦੇ 'ਚ ਮੈਂ ਥੋੜ੍ਹੀ ਸੁੱਕੀ ਮੇਥੀ ਵੀ ਐਡ ਕਰ ਲਈ। ਠੀਕ ਹੈ ਜੀ, ਕਿਉਂਕਿ ਜਦੋਂ ਇਹ ਰਿੱਝੇਗੀ ਨਾ, ਇਹਦੀ ਖੁਸ਼ਬੂ ਹੋਰ ਵੀ ਵਧੀਆ ਹੋਏਗੀ। ਇਹ ਮਸਾਲਾ ਆਪਣਾ ਹੋ ਗਿਆ, ਹੁਣ ਆਪਾਂ ਇਹਨੂੰ ਕੜੀ 'ਚ ਪਾ ਦੇਣਾ। ਆ ਲਓ ਜੀ, ਇਹ ਆਪਾਂ ਇਹਦੇ 'ਚ ਪਾ ਤਾ। ਹੁਣ ਇਹਨੂੰ 2 ਘੰਟੇ ਆਪਾਂ ਰਝਾਉਣੀ ਹੈ। ਸੋ ਤੁਹਾਨੂੰ ਮੇਰੀ ਇਹ ਰੈਸਿਪੀ ਕਿਵੇਂ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ Daily new recipe ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।